ਭਾਜੀ ਇਹੀ ਹੈ, ਮੈਂ ਇਹਨਾਂ ਨੂੰ ਹੁਣ ਵੀ ਅਪੀਲ ਕਰਦਾ ਕਿ ਤੁਸੀਂ ਘਰ ਜਾ ਕੇ ਰੈਸਟ ਕਰੋ, ਕਰ ਲਾਂਗਾ ਮੈਂ ਇਕੱਲਾ। ਪਰ ਇਹਨਾਂ ਨੂੰ ਕਿੰਨਾ ਫਿਰ ਵੀ ਦਿਲ ਕਰਦਾ ਕਿ ਮੈਂ ਨਾਲ ਹੀ ਰਵਾਂ। ਮੈਂ ਬੜੀ ਵਾਰੀ ਘਰ ਭੇਜਿਆ, ਫਿਰ ਆ ਜਾਂਦੇ ਆ ਕੰਮ 'ਤੇ, ਇਕੱਲਾ ਕਰਦਾ ਵਾ।
ਆਪਣੀ ਮਿਹਨਤ ਨਾਲ ਹੀ ਬੱਚੇ ਜਿਹੜੇ ਨੇ ਵਿਆਹੇ ਨੇ ਸਾਰੇ।
ਜੀ, ਆਪਣੀ ਮਿਹਨਤ ਨਾਲ ਹੀ ਵਿਆਹੇ। ਇਹ ਹੈ ਵੀ ਮੇਰਾ ਗਲੀ ਮੁਹੱਲੇ ਵਾਲਿਆਂ ਨੇ ਵੀ ਸਾਥ ਬਹੁਤ ਦਿੱਤਾ ਆ। ਇਹ ਮੈਂ ਇਹ ਨਹੀਂ ਕਹਿਣਾ, ਬਹੁਤ ਸਾਥ ਦਿੱਤਾ ਮੇਰਾ। ਇਹ ਹੈ ਵੀ ਮੈਂ ਉਹਨਾਂ ਦੇ ਸਿਰ 'ਤੇ ਉੱਡੀ ਫਿਰਦੀ ਸੀ। ਸਾਲ ਬਾਅਦ ਪੀਰਾਂ ਦੀ ਜਗ੍ਹਾ ਘਰ 'ਚ, ਮੈਂ ਉਹਨਾਂ ਦੇ ਸਿਰ 'ਤੇ ਉੱਡੀ ਫਿਰਨੀ। ਸਾਲ ਬਾਅਦ ਮੇਲੇ ਵੀ ਕਰੀਦੇ ਆ। ਸਾਲ ਸਾਲ ਬਾਅਦ 60-70 ਸਾਲ 60-70 ਹਜ਼ਾਰ ਰੁਪਈਆ ਲੱਗ ਜਾਂਦਾ ਆ। 300-400 ਬੰਦਾ ਹੁੰਦਾ, ਹਰ ਸਾਲ ਮੇਲੇ ਕਰਵਾਈ ਦੇ। ਇਸ ਕਰਕੇ ਵੀ ਬੱਚੇ ਛੋਟੇ ਛੋਟੇ ਸੀ, ਫਿਰ ਇਹਨਾਂ ਨੂੰ ਪਾਲਣ ਵਾਸਤੇ ਮੈਨੂੰ ਕਈ ਕੁਛ ਕਰਨਾ ਪਿਆ। ਬੈ ਕੇ ਨਾ ਲੈਂਦੇ, ਘਰਾਂ ਦੇ ਕੰਮ ਵੀ ਕਰਨੇ ਪਏ, ਸਫਾਈਆਂ ਵੀ ਕਰਨੇ ਪਈਆਂ, ਵਿਆਹਾਂ 'ਚ ਰੋਟੀਆਂ ਵੀ ਬਣਾਉਣੇ ਪਈਆਂ। ਵੀਰ ਜੀ, ਟੁੱਟਿਆ ਹੋਇਆ ਤਾਂ ਮਹਿਸੂਸ ਹੁੰਦਾ ਹੀ ਆ ਜਦੋਂ ਬੱਚੇ ਛੋਟੇ ਛੋਟੇ ਰਹਿ ਜਾਣ, ਇਹਨਾਂ ਨੂੰ ਪਾਲਣਾ ਪੋਸ਼ਣਾ, ਜੇ ਇਹਨਾਂ ਨੇ ਘਰ ਜਾਣਾ, ਇਹਨਾਂ ਨੇ ਰੋਟੀ ਮੰਗਣੀ ਤਾਂ ਮਹਿਸੂਸ ਤਾਂ ਹੁੰਦਾ ਹੀ ਹੈ। ਅਤੇ ਇਸ ਕਰਕੇ ਫਿਰ ਮਿਹਨਤ ਮਜ਼ਦੂਰੀ ਕਰ ਕਰਕੇ ਇਹਨਾਂ ਨੂੰ ਪਾਲਣਾ ਪਿਆ।
ਦੋਸਤੋ, ਅੱਜ ਅੰਮ੍ਰਿਤਸਰ ਸਾਹਿਬ ਪਹੁੰਚੇ ਹਾਂ, ਪਰ ਇੱਥੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਮੈਂ। ਇੱਕ ਰਸੋਈ ਹੈ ਜਿਹੜੀ ਕਿ ਢਾਬੇ ਦਾ ਰੂਪ ਹੈ ਅਤੇ ਇੱਥੇ ਜਿਹੜੀ ਰੋਟੀ ਬਹੁਤ ਹੀ ਸਸਤੀ ਮਿਲ ਰਹੀ ਹੈ ਔਰ ਸਭ ਤੋਂ ਵੱਡੀ ਚੀਜ਼ ਇਹ ਹੈ ਕਿ ਇਹ ਜਿਹੜੇ ਰਸੋਈ ਹੈ ਮਾਂ ਪੁੱਤ ਚਲਾਉਂਦੇ ਨੇ। ਹਿੰਮਤ ਅਤੇ ਜਜ਼ਬੇ ਦੀ ਇੱਕ ਜਿੰਦਾ ਮਿਸਾਲ ਇਹ ਮਾਂ, ਕਿਉਂਕਿ ਇਹਨਾਂ ਦੇ ਸਿਰ ਦੇ ਸਾਈਂ ਦੀ ਮੌਤ ਹੋ ਗਈ ਤਾਂ ਆਪਣੇ ਬੱਚੇ ਪਾਲਣ ਵਾਸਤੇ ਅੱਜ ਇਹਨਾਂ ਮਿਹਨਤ ਨੂੰ ਤਰਜੀਹ ਦਿੰਦੇ ਹੋਏ ਨਜ਼ਰ ਆ ਰਹੇ ਨੇ ਅਤੇ ਰਸੋਈ ਚਲਾ ਰਹੇ ਨੇ। ਔਰ ਇਸ ਰਸੋਈ ਦੇ ਉੱਪਰ ਦੋਨੋਂ ਮਾਂ ਪੁੱਤ ਹੀ ਜਿਹੜੇ ਨੇ ਬੜੀ ਮਿਹਨਤ ਨਾਲ ਆਪਣਾ ਪਰਿਵਾਰ ਚਲਾਉਂਦੇ ਹੋਏ ਨਜ਼ਰ ਆ ਰਹੇ ਨੇ। ਜਿੱਥੇ ਮੁਸੀਬਤਾਂ ਪੈਂਦੀਆਂ ਨੇ, ਬਹੁਤ ਸਾਰੇ ਇਹੋ ਜਿਹੇ ਇਨਸਾਨ ਨੇ ਜਿਹੜੇ ਹੌਸਲਾ ਹਾਰ ਜਾਂਦੇ ਨੇ ਅਤੇ ਬਹੁਤ ਸਾਰੇ ਇਹੋ ਜਿਹੇ ਇਨਸਾਨ ਨੇ ਜਿਹੜੇ ਮੁਸੀਬਤਾਂ ਨਾਲ ਲੜਦੇ ਨੇ ਅਤੇ ਆਪਣੀ ਮੰਜ਼ਿਲ ਤਾਈਂ ਪਹੁੰਚ ਜਾਂਦੇ ਨੇ। ਇਹੋ ਜਿਹਾ ਪਰਿਵਾਰ ਇਹ ਵਾਲਾ ਹੈ, ਮੁਸੀਬਤਾਂ ਨਾਲ ਲੜ ਰਹੇ ਨੇ ਪਰ ਮੰਜ਼ਿਲ ਦੂਰ ਨਹੀਂ ਇਹਨਾਂ ਦੀ, ਕਿਉਂਕਿ ਮੁਸੀਬਤ ਜਿੱਥੇ ਹੁੰਦੀ ਹੈ ਉੱਥੇ ਪਿਆਰ ਹੋਵੇ ਤਾਂ ਮੁਸੀਬਤਾਂ ਨਾਲ ਲੜਿਆ ਵੀ ਜਾਂਦਾ। ਤਾਂ ਮਾਂ ਪੁੱਤ ਜਿਹੜੇ ਨੇ ਆਪਣੇ ਮੁਸੀਬਤਾਂ ਨਾਲ ਲੜਦੇ ਹੋਏ ਅੱਜ ਆਪਣਾ ਪਰਿਵਾਰ ਪਾਲਦੇ ਹੋਏ ਨਜ਼ਰ ਆ ਰਹੇ ਨੇ। ਤਾਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਆਂਟੀ ਜੀ ਤੁਹਾਡਾ।
ਹਾਂਜੀ, ਨਮਸਤੇ ਵੀਰ ਜੀ।
ਨਾਮ ਹੈ ਤੁਹਾਡਾ?
ਸੁਨੀਤਾ ਮਹਿਰਾ।
ਮੈਨੂੰ ਇਹ ਦੱਸੋ, ਤੁਸੀਂ ਇਹ ਜਿਹੜੀ ਰਸੋਈ ਚਲਾ ਰਹੇ ਹੋ, ਕੀ ਮਜਬੂਰੀਆਂ ਨੇ ਤੁਹਾਡੀਆਂ, ਕਿਸ ਉਮਰ ਦੇ ਵਿੱਚ ਆਪਣੇ ਪੁੱਤ ਦੇ ਨਾਲ ਤੁਸੀਂ ਰਸੋਈ ਚਲਾਉਣ ਲਈ ਮਜਬੂਰ ਹੋਏ ਹੋ?
ਇਹ ਵੀਰ ਜੀ ਮਜਬੂਰੀ ਇਹ ਵੀ 19 ਸਾਲ ਹੋ ਗਿਆ ਇਹਨਾਂ ਦੇ ਡੈਡੀ ਨੂੰ ਪੂਰੇ ਹੋਏ ਆ। ਇਸ ਕਰਕੇ ਵੀ ਬੱਚੇ ਛੋਟੇ ਛੋਟੇ ਸੀ, ਫਿਰ ਇਹਨਾਂ ਨੂੰ ਪਾਲਣ ਵਾਸਤੇ ਮੈਨੂੰ ਕਈ ਕੁਛ ਕਰਨਾ ਪਿਆ। ਬੈ ਕੇ ਨਾ ਲੈਂਦੇ, ਘਰਾਂ ਦੇ ਕੰਮ ਵੀ ਕਰਨੇ ਪਏ, ਸਫਾਈਆਂ ਵੀ ਕਰਨੇ ਪਈਆਂ, ਵਿਆਹਾਂ 'ਚ ਰੋਟੀਆਂ ਵੀ ਬਣਾਉਣੇ ਪਈਆਂ, ਸੇਲਮੈਨੀ ਦਾ ਵੀ ਕੰਮ ਕਰਨਾ ਪਿਆ, ਦੋ ਦੋ ਤਿੰਨ ਤਿੰਨ ਬੈਗ ਚੁੱਕ ਕੇ ਲੈ ਕੇ ਜਾਣੇ। ਫਿਰ ਪਿੰਡਾਂ ਦਾ ਜਾ ਕੇ ਗੈਸ ਦਾ ਕੰਮ ਵੀ ਕਰਨਾ ਪਿਆ।
ਵਿਆਹਾਂ ਸ਼ਾਦੀਆਂ ਦੀ ਰੋਟੀ ਬਣਾਉਣੀ ਜਾ ਕੇ, ਇਸ ਕਰਕੇ ਇਹ ਮਜਬੂਰੀ ਸੀ ਮੈਨੂੰ।
ਤੁਸੀਂ ਦੱਸੋ, ਜਦੋਂ ਸਿਰ ਦਾ ਸਾਈਂ ਸਿਰ 'ਤੇ ਨਹੀਂ ਰਹਿੰਦਾ ਤਾਂ ਜਿਹੜੇ ਨੇ ਬਹੁਤ ਹਾਲਾਤ ਮਾੜੇ ਹੋ ਜਾਂਦੇ ਨੇ, ਤਾਂ ਉਸ ਤੋਂ ਬਾਅਦ ਕਿੰਨਾ ਚਿਰ ਟੁੱਟਿਆ ਹੋਇਆ ਮਹਿਸੂਸ ਕੀਤਾ ਤੁਸੀਂ ਜਦੋਂ ਤੁਹਾਡੇ ਪਤੀ ਦੀ ਡੈਥ ਹੋਈ ਹੈ?
ਵੀਰ ਜੀ, ਟੁੱਟਿਆ ਹੋਇਆ ਤਾਂ ਮਹਿਸੂਸ ਹੁੰਦਾ ਹੀ ਆ ਜਦੋਂ ਬੱਚੇ ਛੋਟੇ ਛੋਟੇ ਰਹਿ ਜਾਣ, ਇਹਨਾਂ ਨੂੰ ਪਾਲਣਾ ਪੋਸ਼ਣਾ, ਜੇ ਇਹਨਾਂ ਨੇ ਘਰ ਜਾਣਾ, ਇਹਨਾਂ ਨੇ ਰੋਟੀ ਮੰਗਣੀ ਤਾਂ ਮਹਿਸੂਸ ਤਾਂ ਹੁੰਦਾ ਹੀ ਹੈ। ਅਤੇ ਇਸ ਕਰਕੇ ਫਿਰ ਮਿਹਨਤ ਮਜ਼ਦੂਰੀ ਕਰ ਕਰਕੇ ਇਹਨਾਂ ਨੂੰ ਪਾਲਣਾ ਪਿਆ।
ਤੁਸੀਂ ਜਿਹੜੀ ਇਹ ਰਸੋਈ ਚਲਾ ਰਹੇ ਹੋ ਤੁਸੀਂ, ਇਹਦਾ ਨਾਮ ਬੜਾ ਪਿਆਰਾ ਰੱਖਿਆ ਹੋਇਆ ਮਹਿਕ, ਇਹ ਤੁਹਾਡਾ ਨਾਮ ਹੈ ਜਾਂ ਤੁਹਾਡੇ ਬੱਚਿਆਂ ਦਾ ਨਾਮ ਹੈ?
ਇਹ ਮੇਰੀ ਛੋਟੀ ਪੋਤਰੀ ਦਾ ਹੈਗਾ, ਨਿਤਨ ਦੀ ਕੁੜੀ, 7 ਸਾਲ ਦੀ ਹੈਗੀ ਛੋਟੀ ਜੀ, ਉਹਦਾ ਨਾਮ ਹੈ। ਕਹਿੰਦੀ ਪਾਪਾ ਮੇਰੇ ਨਾਂ 'ਤੇ ਰਸੋਈ ਰੱਖਿਓ। ਹਾਂਜੀ।
ਮੈਨੂੰ ਇਹ ਦੱਸੋ ਜੀ, ਜਿਵੇਂ ਕਿ ਮੁਸੀਬਤਾਂ ਨਾਲ ਲੜਦਿਆਂ ਹੋਇਆਂ ਅੱਜ ਇੱਥੋਂ ਤਾਈਂ ਪਹੁੰਚੇ ਤੁਸੀਂ, ਤਾਂ ਕਿੰਨਾ ਚਿਰ ਪਹਿਲਾਂ ਡੈਥ ਹੋਈ ਸੀ ਤੁਹਾਡੇ ਪਤੀ ਦੀ?
19 ਸਾਲ। ਹਾਂਜੀ। ਬੱਚੇ ਨਿਤਨ 9 ਸਾਲ ਦਾ ਸੀ, ਛੋਟਾ ਬੇਟਾ 3.5 ਸਾਲ ਦਾ ਸੀ, ਇੱਕ ਬੇਟੀ ਸੀ ਉਹ 16 ਕੁ ਸਾਲ ਦੀ ਛੋਟੇ, ਅਤੇ ਦੂਸਰੀ ਹੈਗੀ ਸੀ 11 ਸਾਲ ਦੀ। ਇੱਕ ਬੇਟੀ ਪੂਰੀ ਹੋ ਗਈ ਹੈ, ਉਹ ਕਿਨਾ ਲੈਂਦੇ ਹੁਣ ਤੋਂ ਇੱਕ ਬੇਟੀ ਅਤੇ ਦੋ ਬੇਟੇ ਰਹਿ ਗਏ।
ਤੇ ਆਂਟੀ ਜੀ, ਮੈਨੂੰ ਇਹ ਦੱਸੋ, ਔਰਤ ਵਾਸਤੇ ਬੜਾ ਉਹ ਮੁਸੀਬਤ ਹੁੰਦੀ ਹੈ ਜਦੋਂ ਜੇ ਢਾਬੇ 'ਤੇ ਚਲਾਉਣੇ ਹੋਣ, ਰੋਟੀ ਬਣਾਉਣੀ ਪਵੇ, ਰੋਡ ਦੇ ਉੱਪਰ ਢਾਬਾ ਚਲਾਉਣਾ ਪਵੇ, ਤਾਂ ਸਭ ਤੋਂ ਜ਼ਿਆਦਾ ਤਾਨੇ ਮਿਹਣੇ ਰਿਸ਼ਤੇਦਾਰ ਭੈਣ ਭਰਾ ਮਾਰਦੇ ਨੇ। ਤੁਹਾਡੇ ਵੀ ਭੈਣ ਭਰਾਵਾਂ ਨੇ, ਰਿਸ਼ਤੇਦਾਰਾਂ ਨੇ ਤਾਨੇ ਮਿਹਣੇ ਮਾਰੇ ਹੋਣਗੇ ਜਦੋਂ ਇਹ ਤੁਸੀਂ ਰਸੋਈ ਚਲਾਈ ਸੀ?
ਨਹੀਂ ਵੀਰ ਜੀ, ਕਿਸੇ ਨੇ ਨਹੀਂ ਤਾਨੇ ਮਿਹਣੇ ਮਾਰੇ, ਸਭ ਨੇ ਵਧਾਈਆਂ ਦਿੱਤੀਆਂ ਵੀ ਵਧੀਆ ਕੀਤਾ ਤੁਸੀਂ ਮਾਂ ਪੁੱਤ ਨੇ ਰਸੋਈ ਖੋਲ੍ਹ ਲਈ ਆ। ਉਹਨਾਂ ਨੂੰ ਸਭ ਨੂੰ ਪਤਾ ਤਾਂ ਹੈ ਸੀ ਵਿਆਹ ਸ਼ਾਦੀਆਂ ਦੀ ਰੋਟੀ ਬਣਾਉਂਦੀ ਆ। ਇਹ ਹੁਣ ਹੀ ਮੈਂ ਬਸ ਸਾਲ ਕੁ ਹੋ ਗਿਆ ਛੱਡਿਆ, ਹਜੇ ਵੀ ਵਿੱਚ ਵਿੱਚ ਬਣਾ ਲੈਂਦੀ ਸੀ, ਪਰ ਹੁਣ ਮੇਰੇ ਕੋਲ ਹਜੇ ਵੀ ਮੈਂ ਬਹਿ ਕੇ 150-200 ਬੰਦੇ ਦੀ ਰੋਟੀ ਬਣਾ ਲੈਂਦੀ ਹਾਂ ਵੱਡੀਆਂ ਭੱਠੀਆਂ 'ਤੇ।
ਤੇ ਬੱਚਿਆਂ ਨੂੰ ਪੜ੍ਹਾਇਆ ਵੀ ਹੈ ਫਿਰ ਇੱਥੋਂ ਹੀ ਹੈ, ਤੁਸੀਂ ਪੜ੍ਹਾਇਆ ਸਾਰਾ?
ਫਿਰ ਇਹ ਨਿਤਨ ਨੂੰ ਤਾਂ ਇਹ ਪੰਜਵੀਂ 'ਚੋਂ ਹੀ ਹਟ ਗਿਆ ਬਈ ਇਹ ਮਜਬੂਰੀ ਸੀ ਬਈ ਕਿੰਨਾ ਕੰਮ ਸਿੱਖਣ ਪੈ ਗਿਆ। ਅਤੇ ਉਹ ਛੋਟੀ ਬੇਟੀ ਅਤੇ ਬੇਟਾ ਉਹ ਵੀ ਛੇਵੀਂ 'ਚੋਂ ਹੀ ਹਟ ਗਏ। ਉਹ ਬੇਟੀ ਦਾ ਵਿਆਹ ਕਰਤਾ, ਉਹ ਕਹਿੰਦਾ ਜਿੰਨੇ ਤੱਕ ਭੈਣ ਨਹੀਂ ਜਾਏਗੀ ਮੈਂ ਵੀ ਨਹੀਂ ਜਾਣਾ ਹੈਗਾ, ਅਤੇ ਉਹਦਾ ਤਾਂ ਵਿਆਹ ਕਰਤਾ ਸੀ ਤਾਂ ਫਿਰ ਉਹ ਵੀ ਹਟ ਗਿਆ।
ਤੁਸੀਂ ਆਪਣੀ ਮਿਹਨਤ ਨਾਲ ਹੀ ਬੱਚੇ ਜਿਹੜੇ ਨੇ ਵਿਆਹੇ ਨੇ ਸਾਰੇ?
ਆਪਣੀ ਮਿਹਨਤ ਨਾਲ ਹੀ ਵਿਆਹੇ। ਇਹ ਹੈ ਵੀ ਮੇਰਾ ਗਲੀ ਮੁਹੱਲੇ ਵਾਲਿਆਂ ਨੇ ਵੀ ਸਾਥ ਬਹੁਤ ਦਿੱਤਾ ਹੈ। ਇਹ ਮੈਂ ਇਹ ਨਹੀਂ ਕਹਿਣਾ, ਬਹੁਤ ਸਾਥ ਦਿੱਤਾ ਮੇਰਾ। ਇੱਕ ਕਿੰਨਾ ਲੈਂਦੇ ਮੇਰੇ ਨਾਲ ਆ ਕੇ ਖੜ੍ਹੇ ਹੋ ਜਾਂਦੇ ਸੀ, ਜਰਾ ਕੁ ਕਿਸੇ ਨੇ ਕੋਈ ਗੱਲ ਬੋਲਣੀ ਆ ਕੇ ਮੇਰੇ ਪਿੱਛੇ ਲੜ ਪੈਂਦੇ ਸੀ।
ਆਂਟੀ ਜੀ, ਮੈਨੂੰ ਇਹ ਦੱਸੋ, ਜਿੱਥੇ ਅੱਜ ਦੇ ਬੱਚੇ ਆਪਣੇ ਮਾਂ-ਬਾਪ ਦਾ ਜ਼ਿਆਦਾਤਰ ਸਹਾਰਾ ਨਹੀਂ ਬਣਦੇ ਨੇ, ਤਾਂ ਉੱਥੇ ਹੀ ਤੁਹਾਡਾ ਬੇਟਾ ਤੁਹਾਡੇ ਨਾਲ ਜਿਹੜਾ ਹੈ ਹੱਥ ਵਟਾਉਂਦਾ ਹੋਇਆ ਨਜ਼ਰ ਆ ਰਿਹਾ, ਭਾਂਡੇ ਵੀ ਆਪ ਧੋਂਦਾ ਹੈ ਤਾਂ ਰੋਟੀ ਵੀ ਬਣਾ ਲੈਂਦਾ ਹੈ, ਤਾਂ ਉਦੋਂ ਮਾਣ ਮਹਿਸੂਸ ਹੁੰਦਾ ਹੈ ਔਲਾਦ 'ਤੇ?
ਵੀਰ ਜੀ, ਹੁਣ ਮਹਿਸੂਸ ਤਾਂ ਹੁੰਦਾ ਹੀ ਹੈ ਵੀ ਕਦੀ ਇਹਨੇ ਰੋਟੀ ਬਣਾਈ ਨਹੀਂ ਸੀ। ਹੁਣ 1.5 ਕੁ ਮਹੀਨਾ ਹੀ ਹੋ ਗਿਆ, ਸਵਾ ਕੁ ਮਹੀਨਾ ਇਹਨਾਂ ਆ ਕੇ ਅਤੇ ਇਹਨੂੰ ਇੱਥੇ ਆ ਕੇ ਸਿਖਾਇਆ, ਘਰੋਂ ਬਣਾ ਲਿਆਉਂਦੇ ਹਾਂ। ਹੁਣ ਦਾਲ ਸਬਜ਼ੀ ਵੀ ਬਣਾ ਲੈਂਦਾ ਪਿਆ ਆ, ਆ ਕੇ ਪਰੌਂਠੇ ਵੀ ਬਣਾ ਲੈਂਦਾ, ਫੁਲਕੇ ਵੀ। ਇਹ ਥੋੜ੍ਹੀ ਥੋੜ੍ਹੀ ਜਾਂਚ ਆਉਣੀ ਚਾਲੂ ਹੋ ਗਈ ਹੈ ਵੀ ਕਿਸੇ ਟਾਈਮ 'ਤੇ ਮੈਂ ਬਿਮਾਰ ਪੈ ਜਾਂਦੀ ਹਾਂ, ਨਹੀਂ ਮੇਰੇ ਕੋਲ ਆਇਆ ਜਾਂਦਾ। ਇਹ ਹੈ ਵੀ ਜਾਂਚ ਸਿੱਖੀ ਹੋਏਗੀ ਤਾਂ ਚਲੋ ਕਿਸੇ ਛੋਟੇ ਜਿਹੇ ਲੜਕੇ ਨੂੰ ਨਾਲ ਲਾ ਕੇ ਆਪਣਾ ਕੰਮ ਤਾਂ ਕਰ ਸਕਦਾ।
ਬਹੁਤ ਸਾਰੇ ਇਹੋ ਜਿਹੇ ਇਨਸਾਨ ਨੇ ਜਿਨ੍ਹਾਂ 'ਤੇ ਮੁਸੀਬਤਾਂ ਪੈਂਦੀਆਂ ਨੇ, ਉਹ ਟੁੱਟ ਜਾਂਦੇ ਨੇ, ਹਾਰ ਜਾਂਦੇ ਨੇ, ਅਤੇ ਬਹੁਤ ਸਾਰੇ ਤੁਹਾਡੇ ਜਿਹੇ ਇਨਸਾਨ ਨੇ ਜਿਹੜੇ ਮੁਸੀਬਤਾਂ ਨਾਲ ਲੜਦੇ ਨੇ ਅਤੇ ਆਪਣੀ ਮੰਜ਼ਿਲ ਤਾਈਂ ਪਹੁੰਚ ਜਾਂਦੇ ਨੇ। ਕੀ ਸੰਦੇਸ਼ ਕੀ ਦੇਣਾ ਚਾਹੁੰਦੇ ਉਹਨਾਂ ਨੂੰ ਜਿਹੜੇ ਟੁੱਟ ਜਾਂਦੇ ਨੇ ਜਾਂ ਹਾਰ ਜਾਂਦੇ ਨੇ, ਜਿਹੜੇ ਆਂਦੇ ਕਿ ਬਹੁਤ ਮੁਸੀਬਤਾਂ ਨੇ, ਸਾਡੀ ਰੱਬ ਨੇ ਸੁਣਵਾਈ ਨਹੀਂ ਕੀਤੀ, ਕੀ ਸੰਦੇਸ਼ ਦਿਓ?
ਵੀਰ ਜੀ, ਮੇਰੀ ਰੱਬ ਨੇ ਬਹੁਤ ਸੁਣਵਾਈ ਕੀਤੀ। ਇਹ ਹੈ ਵੀ ਮੈਂ ਉਹਨਾਂ ਦੇ ਸਿਰ 'ਤੇ ਉੱਡੀ ਫਿਰਦੀ ਸੀ। ਸਾਲ ਬਾਅਦ ਪੀਰਾਂ ਦੀ ਜਗ੍ਹਾ ਘਰ 'ਚ, ਮੈਂ ਉਹਨਾਂ ਦੇ ਸਿਰ 'ਤੇ ਉੱਡੀ ਫਿਰਨੀ। ਸਾਲ ਬਾਅਦ ਮੇਲੇ ਵੀ ਕਰੀਦੇ ਆ, ਸਾਲ ਸਾਲ ਬਾਅਦ 60-70 ਸਾਲ 60-70 ਹਜ਼ਾਰ ਰੁਪਈਆ ਲੱਗ ਜਾਂਦਾ ਆ, 300-400 ਬੰਦਾ ਹੁੰਦਾ, ਹਰ ਸਾਲ ਮੇਲੇ ਕਰਵਾਈਦੇ ਆ।
ਹੁਣ ਇਹ ਦੱਸੋ, ਜੇ ਅੱਜ ਤੁਹਾਡੇ ਸਿਰ ਦੇ ਸਾਈਂ ਜਿੰਦਾ ਹੁੰਦਾ ਤੇ ਤੁਹਾਨੂੰ ਇਹ ਰਸੋਈ ਲਾਉਣ ਦੀ ਲੋੜ ਨਾ ਪੈਂਦੀ, ਇਹ ਤਾਂ ਮਹਿਸੂਸ ਹੁੰਦਾ ਹੋਵੇਗਾ ਜੇ ਉਹਨਾਂ ਦੀ ਕਮੀ ਦਾ ਮਹਿਸੂਸ।
ਉਹਨਾਂ ਨੇ ਕਦੀ ਕੰਮ ਕਰਨ ਹੀ ਨਹੀਂ ਦਿੱਤਾ ਸੀ ਸਾਨੂੰ, ਭਾਵੇਂ ਕੰਮ ਕਰਦੇ ਸੀ ਭਾਵੇਂ ਨਹੀਂ ਕਰਦੇ, ਤੇ ਕਿੰਨਾ ਲੈਂਦੇ, ਸਾਨੂੰ ਕੰਮ ਨਹੀਂ ਸੀ ਕਦੀ ਕਰਨ ਦਿੱਤਾ। ਕਲੀ ਦਾ ਕੰਮ ਕਰਦੇ ਸੀ ਉਹ, ਫਿਰ ਕਿੰਨਾ ਲੈਂਦੇ, ਸਾਨੂੰ ਨਹੀਂ ਸੀ ਪਤਾ ਵੀ ਸਾਡੇ ਪੀਰਾਂ ਦੀ ਜਗ੍ਹਾ, ਪਾਗਲ ਜਿਹੇ ਹੋ ਗਏ, ਪਾਗਲ ਹੋ ਗਏ। ਤੇ ਫਿਰ
ਜ਼ਰੂਰ ਜੀ, ਇਹ ਆਂਟੀ ਜੀ ਜਿਹੜੇ ਨੇ ਜਿੰਦਾ ਮਿਸਾਲ ਨੇ ਹਿੰਮਤ ਅਤੇ ਹੌਸਲੇ ਦੀ, ਅਤੇ ਬਹੁਤ ਸਾਰੇ ਇਹੋ ਜਿਹੇ ਪਰਿਵਾਰ ਨੇ ਜਿਹੜੇ ਕਿ ਮਿਹਨਤ ਨਾਲ ਆਪਣਾ ਪਰਿਵਾਰ ਚਲਾਉਂਦੇ ਨੇ, ਤੇ ਉਹਨਾਂ ਵਿੱਚ ਇਹ ਦੋਨੋਂ ਮਾਂ ਪੁੱਤ ਵੀ ਨੇ। ਤਾਂ ਤਸਵੀਰਾਂ ਮੈਂ ਸਾਂਝੀਆਂ ਕਰਨੀਆਂ ਚਾਹੁੰਦਾ। ਨਿਤਿਨ ਵੀਰ ਹੈ ਜਿਹੜਾ ਜੀ ਆਂਟੀ ਜੀ ਦਾ ਬੇਟਾ ਹੈ ਅਤੇ ਆਪ ਰੋਟੀ ਬਣਾ ਲੈਂਦਾ ਹੈ ਹੁਣ, ਕਿਉਂਕਿ ਜਦੋਂ ਮੁਸੀਬਤਾਂ ਪੈਂਦੀਆਂ ਨੇ ਤਾਂ ਮੁਸੀਬਤਾਂ ਨਾਲ ਲੜਨਾ ਪੈਂਦਾ ਹੈ, ਤਾਂ ਮਿਹਨਤ ਨੂੰ ਤਰਜੀਹ ਦੇਣੀ ਪੈਂਦੀ ਹੈ। ਤਾਂ ਉਮਰਾਂ ਵੱਡੀਆਂ ਨਹੀਂ ਹੁੰਦੀਆਂ ਪਰ ਸਿਆਣੇ ਬਣਾ ਦਿੰਦੀਆਂ ਨੇ। ਤਾਂ ਇਹ ਵੀਰ ਵੀ ਸਾਡਾ ਜਿਹੜਾ ਆਪਣੀ ਮਾਤਾ ਜੀ ਨਾਲ ਅੱਜ ਮਿਹਨਤ ਨਾਲ ਇਹ ਰਸੋਈ ਚਲਾ ਰਿਹਾ ਹੈ ਅਤੇ ਗੱਲਬਾਤ ਜ਼ਰੂਰ ਕਰਾਂਗੇ ਇਸ ਵੀਰ ਨਾਲ ਵੀ। ਤਾਂ ਨਿਤਿਨ ਵੀਰ, ਕਿਵੇਂ ਮਹਿਸੂਸ ਕਰਦੇ ਹੋ ਅੱਜ ਉਸ ਮਾਂ ਨੇ ਜਿਸ ਮਾਂ ਨੇ ਤੁਹਾਨੂੰ ਬੜੀਆਂ ਮੁਸੀਬਤਾਂ ਨਾਲ ਪਾਲਿਆ ਸੀ, ਅੱਜ ਤੁਸੀਂ ਉਹਨਾਂ ਨਾਲ ਸਹਾਰਾ ਬਣ ਕੇ ਰਸੋਈ ਚਲਾ ਰਹੇ ਹੋ, ਕਿੰਨਾ ਕੁ ਮਾਣ ਮਹਿਸੂਸ ਹੁੰਦਾ ਆਪਣੀ ਮਾਂ?
ਭਾਜੀ ਬਹੁਤ ਜ਼ਿਆਦਾ ਮਾਣ ਮਹਿਸੂਸ ਹੁੰਦਾ ਪਿਆ ਕਿ ਇਸ ਟਾਈਮ ਮੈਂ ਲੱਗਦਾ ਪਿਆ ਕਿ ਜਿੱਦਾਂ ਮੈਂ ਆਪਣੀ ਦੁਕਾਨ ਨਹੀਂ ਹੈ, ਮੇਰੀ ਮੰਮੀ ਦੀ ਦੁਕਾਨ ਹੈ। ਕਿ ਇਹ ਵਾ ਕਿ ਜੋ ਵੀ ਹੈ ਇਹਨਾਂ ਦੇ ਮਤਲਬ ਕਿ ਬਦੌਲਤ ਹੀ ਹੈ ਮੈਂ ਜਿੱਥੋਂ ਇੱਥੋਂ ਤੱਕ ਪਹੁੰਚਿਆ ਮੈਂ।
ਤਾਂ ਜ਼ਿਆਦਾਤਰ ਮੰਮੀ ਦੇ ਹੱਥ ਦੇ ਪਰੌਂਠੇ ਜਿਹੜੇ ਨੇ ਬੜੇ ਸਭ ਨੂੰ ਪਸੰਦ ਹੁੰਦੇ ਨੇ, ਪਰ ਇੱਥੇ ਮਾਤਾ ਜੀ ਨੇ ਤੁਹਾਨੂੰ ਵੀ ਪਰੌਂਠੇ ਬਣਾਉਣੇ ਦੱਸਦੇ ਹੋਏ ਨੇ, ਤਾਂ ਹੁਣ ਆਪ ਬਣਾ ਲੈਂਦੇ ਹੋ ਪਰੌਂਠੇ ਵੀ ਤੇ ਰੋਟੀ ਵੀ?
ਹਾਂਜੀ ਸਰ, ਮੈਂ ਸਭ ਕੁਝ ਤਿਆਰ ਕਰ ਲੈਂਦਾ, ਸਬਜ਼ੀਆਂ ਵੀ ਬਣਾ ਲੈਂਦਾ ਵਾਂ, ਪਰੌਂਠੇ ਵਗੈਰਾ, ਫੁਲਕਾ, ਸਾਰਾ ਕੁਛ ਤਿਆਰ ਕਰ ਲਈਦਾ।
ਤੇ ਨਿਤਿਨ ਵੀਰ, ਮੈਂ ਦੇਖਿਆ ਤੁਸੀਂ ਪਾਣੀ ਦੀ ਬਾਲਟੀ ਵੀ ਦੂਰੋਂ ਲੈ ਕੇ ਆਉਂਦੇ ਹੋ, ਭਾਂਡੇ ਵੀ ਆਪ ਧੋ ਰਹੇ ਹੋ, ਤਾਂ ਯਾਰ ਦੋਸਤ ਭੈਣ ਭਰਾ ਤਾਨੇ ਮਿਹਣੇ ਨਹੀਂ ਮਾਰਦੇ ਜੇ ਇੰਨਾ ਜਵਾਨ ਮੁੰਡਾ ਸੋਹਣਾ ਸੁਨੱਖਾ ਭਾਂਡੇ ਧੋਣੇ ਪੈ ਰਹੇ?
ਨਹੀਂ ਭਾਈ, ਉਹਨਾਂ ਨੂੰ ਸਗੋਂ ਮਾਣ ਮਹਿਸੂਸ ਹੁੰਦਾ ਪਿਆ, ਯਾਰ ਦੋਸਤਾਂ ਨੂੰ ਵੀ, ਉਹ ਵੀ ਬਹੁਤ ਮਤਲਬ ਕਿ ਰਿਸਪੈਕਟ ਕਰਦੇ ਮੇਰੀ। ਔਰ ਜਦੋਂ ਵੀ ਉਹਨਾਂ ਨੂੰ ਪਤਾ ਲੱਗਾ ਕਿ ਮੈਂ ਕੰਮ ਖੋਲ੍ਹਿਆ, ਉਹ ਸਾਰੇ ਆ ਕੇ ਵਧਾਈਆਂ ਦਿੰਦੇ ਸੀ ਮੈਨੂੰ। ਹਾਂਜੀ।
ਕਿੰਨਾ ਚਿਰ ਹੋਇਆ ਇਹ ਤੁਸੀਂ ਚਾਟ ਜਿਹੜੀ ਚਲਾ ਰਹੇ ਹੋ, ਇਹ ਰਸੋਈ ਚਲਾਉਂਦੇ?
ਇਹ ਭਾਜੀ ਹੋ ਗਏ 1.5 ਮਹੀਨਾ ਹੋ ਗਿਆ ਜੀ। ਹਾਂਜੀ।
ਤੇ ਬੜੀਆਂ ਮੁਸੀਬਤਾਂ ਨਾਲ ਮਾਤਾ ਜੀ ਦੱਸ ਰਹੇ ਕਿ ਤੁਹਾਨੂੰ ਪਾਲਿਆ ਹੈ, ਵਿਆਹਾਂ ਸ਼ਾਦੀਆਂ ਦੇ ਵਿੱਚ ਜਾਂਦੇ ਸੀ, ਰੋਟੀ ਬਣਾਉਂਦੇ ਸੀ, ਤਾਂ ਬਹੁਤ ਮੁਸੀਬਤਾਂ ਝੱਲੀਆਂ ਨੇ। ਤਾਂ ਹੁਣ ਮੁਸੀਬਤਾਂ ਜਿਹੜੀਆਂ ਉਹਨਾਂ ਨੇ ਝੱਲੀਆਂ ਸੀ ਉਹਨਾਂ ਦਾ ਮੁੱਲ ਮੋੜਨ ਦਾ ਟਾਈਮ ਆਇਆ ਤੁਹਾਡਾ, ਕਿਵੇਂ ਮੋੜੋਗੇ?
ਭਾਜੀ ਇਹੀ ਹੈ, ਮੈਂ ਇਹਨਾਂ ਨੂੰ ਹੁਣ ਵੀ ਅਪੀਲ ਕਰਦਾ ਕਿ ਤੁਸੀਂ ਘਰ ਜਾ ਕੇ ਰੈਸਟ ਕਰੋ, ਕਰ ਲਾਂਗਾ ਮੈਂ ਇਕੱਲਾ। ਪਰ ਇਹਨਾਂ ਨੂੰ ਕਿ ਨਾ ਫਿਰ ਵੀ ਦਿਲ ਕਰਦਾ ਕਿ ਮੈਂ ਨਾਲ ਹੀ ਰਵਾਂ। ਮੈਂ ਬੜੀ ਵਾਰੀ ਘਰ ਭੇਜਿਆ, ਫਿਰ ਆ ਜਾਂਦੇ ਆ, ਕੰਮ 'ਤੇ ਇਕੱਲਾ ਕਰਦਾ ਵਾ। ਅਤੇ ਅਜੇ ਮੈਂ ਮੁੰਡਾ ਵੀ ਕੋਈ ਲੱਭਦਾ ਪਿਆ ਸੀ ਕਿ ਘਰ ਨਾਲ ਰੱਖ ਲਾਂ ਅਤੇ ਮੰਮਾ ਨੂੰ ਘਰ ਬਿਠਾ ਲਾਂ। ਇਹ ਫਿਰ ਕਹਿੰਦੇ ਨਹੀਂ, ਮੈਂ ਕਰਦੀ ਨਾਲ। ਇਹਨਾਂ ਦੀ ਇਹ ਵਾ ਹਾਲਤ ਵੀ, ਇਹਨਾਂ ਦੀ ਗੁਰਦਿਆਂ 'ਚ ਵੀ ਥੋੜ੍ਹੀ ਜਿਹੀ ਪ੍ਰੋਬਲਮ ਆਈ ਹੈ ਅਤੇ ਫਿਰ ਵੀ ਸਾਥ ਦੇ ਦਿੰਦੇ ਪੂਰਾ।
ਨਿਤਿਨ ਵੀਰ, ਮਾਂ ਬਾਪ ਦੀ ਤਾਂ ਹਮੇਸ਼ਾ ਲੋੜ ਹੁੰਦੀ ਹੈ, ਪਰ ਪਿਤਾ ਜੀ ਤੁਹਾਡੇ ਜਿਵੇਂ ਕਿ 19 ਸਾਲ ਪਹਿਲਾਂ ਉਹਨਾਂ ਦੀ ਮੌਤ ਹੋਈ ਹੈ, ਤਾਂ ਮਹਿਸੂਸ ਨਹੀਂ ਹੋਣ ਦਿੱਤਾ ਮਾਤਾ ਜੀ ਨੇ ਕਦੇ ਵੀ ਪਿਤਾ ਜੀ ਦੀ ਕਮੀ?
ਹਾਂਜੀ, ਕਦੀ ਵੀ ਨਹੀਂ ਮਹਿਸੂਸ ਹੋਇਆ ਭਾਅ ਜੀ। ਅਜੇ ਵੀ ਮਤਲਬ ਕਿ ਜਿੱਥੋਂ ਤੱਕ ਇੰਨੀ ਉਮਰ ਹੋ ਗਈ ਹੈ, ਪਰ ਇਹਨਾਂ ਨੇ ਫਿਰ ਨਹੀਂ ਡੋਲਣ ਦਿੱਤਾ ਸਾਨੂੰ। ਹਾਂਜੀ।
ਤਾਂ ਮੈਨੂੰ ਇਹ ਦੱਸੋ, ਜਦੋਂ ਇਹ ਰਸੋਈ ਚਲਾਉਣੀ ਸੀ, ਜਿਵੇਂ ਕਿ ਮਾਤਾ ਜੀ ਦੱਸ ਰਹੇ ਕਿ ਪੋਤਰੀ ਦੇ ਨਾਮ 'ਤੇ ਰਸੋਈ ਦਾ ਨਾਮ ਰੱਖਿਆ ਹੈ, ਤਾਂ ਉਦੋਂ ਪੋਤਰੀ ਦਾ ਕਿੰਨੇ ਚਿਰ ਦੀ ਹੈ ਬੇਟੀ ਤੁਹਾਡੀ?
7 ਸਾਲ ਦੀ ਹੋ ਚੱਲੀ ਹੈ। ਹਾਂਜੀ, ਅਤੇ ਉਹ ਰਾਤੀ ਅਜੇ ਗੱਲ ਕਰ ਰਹੇ ਕਿ ਵੀਡੀਓ ਇੱਕ ਪਹਿਲੇ ਸ਼ੇਅਰ ਹੋਈ ਸਾਡੀ ਅਤੇ ਉਹ ਗੁੜੀਆ ਨੇ ਵੇਖੀ ਹੈ ਅਤੇ ਉਹਦਾ ਸਿਰਫ ਰਸੋਈ ਦਾ ਨਾਂ ਆਉਂਦਿਆ, ਉਹ ਅਪੀਲ ਨਹੀਂ ਕੀਤੀ ਹੋਈ, ਉਹ 'ਚ ਸਪੀਚ ਨਹੀਂ ਦਿੱਤੀ ਅਤੇ ਉਹ ਕਹਿੰਦੀ ਮੇਰਾ ਨਾਂ ਨਹੀਂ ਲਿਆ। ਅਤੇ ਫਿਰ ਮੰਮੀ ਹੁਣ ਕਹਿੰਦੇ ਵੀਡੀਓ ਬਣਾਉਣਗੇ ਅਤੇ ਉਹਨਾਂ ਨੂੰ ਕਹਿਣਾ ਨਾਂ ਵੀ ਲਓ, ਬੇਟੀ ਨਾਰਾਜ਼ ਹੁੰਦੀ।
ਤਾਂ ਇਹਨਾਂ ਦੀ ਬੇਟੀ ਹੈ ਜੀ 7 ਸਾਲ ਦੀ, ਪੋਤਰੀ ਦੇ ਨਾਮ 'ਤੇ ਇਹਨਾਂ ਨੇ ਆਪਣੀ ਰਸੋਈ ਦਾ ਨਾਮ ਰੱਖਿਆ ਹੋਇਆ। ਤਾਂ ਵਧੀਆ ਮਿਹਨਤ ਨਾਲ ਆਪਣਾ ਪਰਿਵਾਰ ਪਾਲ ਰਹੇ ਨੇ, ਦੂਜਿਆਂ ਨੂੰ ਸੇਧ ਵੀ ਦੇ ਰਹੇ ਨੇ ਕਿ ਮੁਸੀਬਤਾਂ ਨਾਲ ਲੜਨਾ ਚਾਹੀਦਾ ਹੈ, ਕਿਉਂਕਿ ਜਦੋਂ ਅਸੀਂ ਹੌਸਲਾ ਹਾਰ ਜਾਂਦੇ ਹਾਂ ਤਾਂ ਸਾਡੇ 'ਤੇ ਮੁਸੀਬਤਾਂ ਭਾਰੀ ਪੈ ਜਾਂਦੀਆਂ ਨੇ। ਤਾਂ ਸੇਧ ਲੈਣੀ ਬਣਦੀ ਇਹਨਾਂ ਮਾਂ ਪੁੱਤ ਤੋਂ ਹੀ ਕਿ ਪਰਿਵਾਰ ਪਾਲਣ ਵਾਸਤੇ ਹਮੇਸ਼ਾ ਹੀ ਮਿਹਨਤ ਨੂੰ ਤਰਜੀਹ ਦੇਣੀ ਬਣਦੀ ਹੈ। ਤਾਂ ਵੀਰੇ ਆਪਣਾ ਐਡਰੈਸ ਜ਼ਰੂਰ ਦੱਸ ਦਿਓ, ਕਿਉਂਕਿ ਬਹੁਤ ਸਾਰੇ ਇੱਥੇ ਸੈਲਾਨੀ ਆਉਂਦੇ ਨੇ, ਤਾਂ ਇਹੋ ਜਿਹੇ ਪਰਿਵਾਰ ਨੇ ਜਿਹੜੇ ਤੁਹਾਡੇ ਜਿਹੇ ਪਰਿਵਾਰ ਨੇ, ਉਹਨਾਂ ਦੀ ਮਿਹਨਤ ਦਾ ਮੁੱਲ ਮਿਲਣਾ ਜ਼ਰੂਰੀ ਹੈ। ਤਾਂ ਆਪਣਾ ਐਡਰੈਸ ਜ਼ਰੂਰ ਦੱਸ।
ਹਾਂਜੀ ਭਾਅ ਜੀ, ਅਤੇ ਆਈਡੀਆ 'ਚ ਮਾਰਕੀਟ ਹੈ, 3 ਨੰਬਰ ਬਲੋਕ, ਅਤੇ ਨੀਅਰ ਹੈਗਾ ਸਾਹਮਣੇ ਟਾਇਰ ਵਾਲਾ ਰਵੀ ਟਾਇਰ, ਅਤੇ ਓਪੋਜ਼ਿਟ ਇੱਧਰ ਹੈਗਾ ਜੀ 60 ਨੰਬਰ ਸ਼ੋਪ, ਅਤੇ ਠੀਕ ਬਾਥਰੂਮ ਦੇ ਨਾਲ ਹੀ।
ਤੇ ਮੈਨੂੰ ਇਹ ਦੱਸੋ, ਇਹ ਸਭ ਤੋਂ ਸਸਤਾ ਵੀ ਢਾਬਾ ਮੰਨਿਆ ਜਾਂਦਾ, 20 ਰੁਪਏ ਦੇ ਵਿੱਚ ਹੀ ਪਲੇਟ ਰੋਟੀ ਦੀ ਮਿਲ ਜਾਂਦੀ ਹੈ, ਤਾਂ ਮਾੜੇ ਬੰਦੇ ਵਾਸਤੇ ਰੋਟੀ ਮਿਲ ਜੇ ਤਾਂ ਉਹਨੂੰ ਤਾਂ ਸਭ ਤੋਂ ਵੱਧ ਦੁਆਵਾਂ ਮਿਲਦੀਆਂ ਨੇ। ਤਾਂ ਕਿੰਨੇ ਰੁਪਏ ਦੀ ਤੁਸੀਂ ਰੋਟੀ ਜਿਹੜੀ ਇੱਥੇ ਮਿਲਦੀ?
ਜੀ 4 ਫੁਲਕੇ ਅਤੇ ਨਾਲ ਸਬਜ਼ੀ ਦੇ ਦਈਦੀ ਹੈ, 30 ਰੁਪਏ ਪਲੇਟ ਹੈ, ਅਚਾਰ ਵਗੈਰਾ ਨਾਲ ਰੱਖੀਦਾ, ਪਾਣੀ ਵਗੈਰਾ ਸਭ ਕੁਛ ਹੈ। ਮਤਲਬ ਕਿ ਕੋਈ ਚੀਜ਼ ਦੀ ਦਿੱਕਤ ਨਹੀਂ, ਸਿਰਫ ਬਿਲਕੁਲ ਘਰ ਵਾਲਾ ਖਾਣਾ ਲੱਗਦਾ ਵਾ। ਕਸਟਮਰ ਆਪ ਆ ਕੇ ਕਹਿੰਦਾ ਕਿ ਸਾਨੂੰ ਬਿਲਕੁਲ ਘਰ ਵਾਲੀ ਰੋਟੀ ਮਿਲਦੀ ਪਈ ਹੈ। ਹਾਂਜੀ।
ਤਾਂ ਜ਼ਰੂਰ ਜੀ, ਇਹੋ ਜਿਹੇ ਜਿਹੜੇ ਪਰਿਵਾਰ ਨੇ ਮਿਹਨਤ ਨੂੰ ਤਰਜੀਹ ਦਿੰਦੇ ਨੇ, ਉਹਨਾਂ ਦਾ ਹੌਸਲਾ ਅਫਜ਼ਾਈ ਹੋਣਾ ਬਹੁਤ ਜ਼ਰੂਰੀ ਹੈ। ਤਾਂ ਨਿਤਿਨ ਵੀਰ ਨੇ ਐਡਰੈਸ ਵੀ ਦੱਸਤਾ, ਆਉਂਦੇ ਜਾਂਦੇ ਇਸ ਰੇਹੜੀ 'ਤੇ, ਇਸ ਰਸੋਈ 'ਤੇ ਜ਼ਰੂਰ ਆਓ ਅਤੇ ਸੇਧ ਲੈਣੀ ਜ਼ਰੂਰ ਬਣਦੀ ਹੈ ਕਿ ਮਿਹਨਤ ਨੂੰ ਤਰਜੀਹ ਦੇਣੀ ਨਾਲ ਪਰਿਵਾਰ ਜਿਹੜੇ ਨੇ ਪਾਲੇ ਜਾਂਦੇ ਨੇ। ਤਾਂ ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ, ਅੰਮ੍ਰਿਤਸਰ।